Tarsem Jassar ਦੀ ਗੱਲ ਕਰਦੇ ਹਾਂ। ਬਹੁਤ ਸੋਹਣਾ ਕਿਰਦਾਰ ਉਹਨਾਂ ਨੇ ਨਿਭਾਇਆ, ਲੱਗਦਾ ਹੀ ਨਹੀਂ ਸੀਗਾ, ਡਿਫਰੈਂਸ ਹੀ ਨਹੀਂ ਕੋਈ ਕਰ ਸਕਦਾ ਸੀਗਾ ਕਿ ਮੇਵਾ ਸਿੰਘ ਲੋਪੋਕੇ ਜੀ ਕੌਣ ਨੇ ਤੇ ਤਰਸੇਮ ਜੱਸੜ ਕੌਣ ਨੇ।
ਹਾਂਜੀ, ਚਿਹਰੇ ਮਿਲਾ ਸਕਦੇ ਹੋ ਤੁਸੀਂ, ਅੱਖਾਂ ਨਹੀਂ ਮਿਲਾ ਸਕਦੇ। ਕਹਿ ਦਿੰਦੇ ਨੇ ਨਾ ਵੀ ਲਾਈਕ ਸਾਰਿਆਂ ਦੀ ਅੱਖਾਂ ਅਲੱਗ-ਅਲੱਗ ਹੁੰਦੀਆਂ ਨੇ, ਜਿੱਦਾਂ ਫਿੰਗਰਪ੍ਰਿੰਟਸ ਅਲੱਗ ਹੁੰਦੇ ਨੇ।
ਬਿਲਕੁਲ ਬਿਲਕੁਲ।
ਸੋ ਪਰ ਉਹ ਅੱਖਾਂ ਵੀ ਉੱਦਾਂ ਹੀ ਨਿਕਲ ਕੇ ਆਉਣੀਆਂ, ਤੇ ਉਹਦੇ ਮਤਲਬ ਇਹ ਹੈ ਵੀ ਉਹਨਾਂ ਦੇ ਅੰਦਰ ਉਹ ਕਿਰਦਾਰ ਘੁੰਮ ਰਿਹਾ। ਮਤਲਬ ਡੇਢ ਸਾਲ ਤੋਂ ਉਸ ਚੀਜ਼ ਦੇ ਉੱਤੇ ਕੰਮ ਕਰਨ ਲੱਗੇ ਨੇ।
ਦਿਲਜੀਤ ਨਾਲ ਵੀ ਤੁਸੀਂ ਕੰਮ ਕੀਤਾ ਹੋਇਆ ਹੈ।
ਹਾਂਜੀ, ਦਲਜੀਤ ਭਾਈ ਨੇ ਕੀਤਾ। ਉਹਨਾਂ ਨੇ ਉਹ ਉਹ ਟਾਈਮ ਦੇ ਵਿੱਚ ਮੈਨੂੰ ਦਸ ਹਜ਼ਾਰ ਪੇ ਕੀਤਾ ਸੀਗਾ। ਲਾਈਕ ਹਰਨ ਵੀਰੇ ਨੇ, ਲਾਈਕ ਉਹ ਉਹ ਸਮਝਦੇ ਸੀ ਵੀ ਲਾਈਕ ਕੀ ਵੈਲਿਊ ਕੀ ਹੁੰਦੀ, ਤੇ ਉਸ ਉਸ ਟਾਈਮ ਤੋਂ ਹੀ ਮੈਨੂੰ ਕਲੀਅਰ ਹੋਇਆ ਵੀ ਨਹੀਂ, ਆਰਟ ਦੀ ਵੈਲਿਊ ਹੁੰਦੀ ਆ।
ਅੱਛਾ, ਵਾਹ। ਆਰਟ ਦੀ ਵੈਲਿਊ ਕਰਦੇ ਸੀ। ਹੁੰਦੀ ਹੈ।
ਤੇ ਉਹ ਦਲਜੀਤ ਭਾਈ ਦੀ ਵੀ ਲਾਈਕ ਵੀ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ, like not just as a artist, ਪਰ ਫਾਈਨੈਂਸ਼ੀਅਲੀ ਵੀ ਸਪੋਰਟ ਕਰਨਾ ਨਾ ਕਿਸੇ ਆਰਟਿਸਟ ਨੂੰ, ਜਦੋਂ ਤੁਹਾਨੂੰ ਲੱਗੇ ਵੀ ਲਾਈਕ ਉਹਦੀ ਇੱਕ ਵੀ ਉਨੀ ਹੈਗੀ ਆ।
ਹੂੰ।
ਲਾਈਕ ਜਦ ਕਿ ਮੈਂ ਫਸਟ ਟਾਈਮ ਕਿਹਾ, ਕੋਈ ਕਹਿ ਦਿੰਦਾ ਨਾ ਵੀ ਲਾਈਕ ਫਸਟ ਟਾਈਮ ਕਰ ਰਹੇ ਹੋ।
ਗਿਣਤੀ ਦੀਆਂ ਇੱਕ ਦੋ ਫਿਲਮਾਂ ਹੋਣਗੀਆਂ ਜਿਹੜੀ ਚੱਲੀਆਂ। ਪਿਛਲੇ ਸਾਲ ਵੀ ਗਿਣਤੀ ਦੀਆਂ ਦੋ ਤਿੰਨ ਫਿਲਮਾਂ ਸੀ ਜਿਹੜੀਆਂ ਚੱਲੀਆਂ। ਸਾਡੇ ਪੰਜਾਬੀ ਸਿਨੇਮਾ 'ਚ ਫਿਲਮਾਂ ਬਣ ਬਹੁਤ ਰਹੀਆਂ ਨੇ, ਪਰ ਚੱਲ ਨਹੀਂ ਰਹੀਆਂ।
ਬੈਲੈਂਸ ਕਰਨ ਲਈ ਕੋਈ ਇਹੀ ਤਰੀਕਾ ਵੀ ਆਪਣਾ ਜਿਹੜਾ ਆਲਰੇਡੀ ਸਿਨੇਮਾ ਚੱਲ ਰਿਹਾ, ਜਿਹੜੇ ਲੋਕੀ ਪਸੰਦ ਕਰ ਰਹੇ ਨੇ, ਉਹਦੇ ਵਿੱਚ ਆਪਾਂ ਅਲੱਗ ਇੰਗਰੀਡੀਐਂਟਸ ਐਡ ਕਰਦੇ ਰਹੀਏ, ਜਿਹਦੇ ਨਾਲ ਆਪਣਾ ਇੱਕ ਸਿਨੇਮਾ ਜਿਹਨੂੰ ਲੋਕੀ ਪਸੰਦ ਕਰ ਰਹੇ ਨੇ, ਜਿਹੜਾ ਫੈਮਿਲੀ ਓਰੀਐਂਟਡ ਆ, ਪਰ ਉਹਦੇ ਵਿੱਚ ਨਾ ਇੱਕ ਕੁਝ ਐਡ ਹੁੰਦਾ ਰਹੇ, ਐ ਨਹੀਂ ਵੀ ਆਪਾਂ ਨੂੰ ਰਿਪੀਟ ਕਰਦੇ ਰਹੀਏ।
ਹਾਂ, ਜੋ ਕਿ ਗਲਤੀ ਕਰਦੇ ਨੇ ਅਕਸਰ।
ਉਹਦੇ 'ਚ ਨਵਾਂ ਆਈਡੀਆ, ਨਵਾਂ ਆਈਡੀਆ ਉਹ ਲੱਗੇ, ਫਰੈਸ਼ ਲੱਗੇ।
ਹਾਂ, ਫਰੈਸ਼।
ਇੱਕ ਨਿੱਕੇ ਜਿਹੇ ਸ਼ਬਦ ਨਾਲ ਵੀ ਤੁਸੀਂ ਉਸ ਚੀਜ਼ ਦਾ ਜਵਾਬ ਦੇ ਸਕਦੇ ਸੀ, ਪਰ ਥੋੜਾ ਦਿਲ ਕੀਤਾ ਵੀ ਮੈਂ ਐਕਸਪਲੇਨ ਕਰਾਂ।
ਐਕਸਪਲੇਨ ਕਰਾਂ, ਬਿਲਕੁਲ।
ਸੋ ਸਾਨੂੰ ਨਾ ਜਿਹੜੇ ਰਿਵਿਊ ਆ ਰਹੇ ਨੇ, ਉਹ ਵੀ ਇਦਾਂ ਹੀ ਆ ਰਹੇ ਨੇ।
ਹੂੰ।
ਇੰਡਸਟਰੀ, Bollywood ਇੰਡਸਟਰੀ ਇਹਦੇ ਤੇ ਬਹੁਤ ਫਿਲਮਾਂ ਬਣਾਉਣਾ ਚਾਹੁੰਦੀ ਸੀ ਕਾਮਾਗਾਟਾ ਮਾਰੂ ਤੇ ਬੇਸਡ, ਤੇ ਸਾਡੇ ਹਿੱਸੇ ਆਈ।
ਜੀ। ਹੂੰ।
ਤੇ ਪਰ ਸਾਡੇ ਲਈ ਇਦਾਂ ਹੋ ਗਿਆ ਵੀ ਜੇ ਆਪਾਂ ਇਸ ਫਿਲਮ ਤੇ ਕੰਮ ਕਰ ਰਹੇ ਹਾਂ ਤਾਂ then ਮਤਲਬ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਆ। ਜਿਹੜਾ ਬਜ ਬਜ ਖਾਟ ਦੇ ਉੱਤੇ ਗੋਲੀਆਂ ਚੱਲਦੀਆਂ ਨੇ, ਜਿਹੜਾ ਓਰਲ ਹਿਸਟਰੀ ਦੇ ਵਿੱਚ ਆ, then ਉਹ 'ਚ ਦੱਸਦੇ ਨੇ ਵੀ ਉਹ ਸੱਠ ਤੋਂ ਵੱਧ ਪਰਸਨਸ ਸ਼ਹੀਦ ਹੁੰਦੇ ਨੇ ਉੱਤੇ ਓਰਲ ਹਿਸਟਰੀ ਦੇ ਵਿੱਚ।
ਅੱਛਾ। ਓਕੇ।
ਪਰ ਜੇ ਬੁੱਕਸ ਦੇ ਵਿੱਚ ਆਉਂਦੇ ਆ ਆਪਾਂ, ਕਿਉਂਕਿ ਉਸ ਟਾਈਮ ਬ੍ਰਿਟਿਸ਼ ਦਾ ਰੂਲ ਸੀਗਾ ਤੇ then ਉਹਨਾਂ ਨੇ ਆਪਣੇ ਹਿਸਾਬ ਨਾਲ ਬੰਦੇ ਲਿਖੇ ਹੋਏ ਸੀ, ਤਾਂ ਉਹ ਇੱਕੀ ਪਰਸਨ ਲਿਖਦੇ।
ਹਾਂ, ਥੋੜੇ ਲਿਖੇ ਸੀ, ਇੱਕੀ ਪਰਸੈਂਟ ਸੀ, ਹਾਂਜੀ।
ਸੋ ਆਪਾਂ ਆਪਣੇ ਬੱਚਿਆਂ ਨੂੰ, ਆਪਣੀ ਜਨਰੇਸ਼ਨ ਨੂੰ ਦੱਸੀਏ, ਸਿਖਾਈਏ ਵੀ ਇਹ ਪੇਂਟਿੰਗਸ ਦੇ ਪਿੱਛੇ ਦੀ ਸਟੋਰੀ ਤੂੰ ਲੱਭਣੀ ਆ।
ਹੂੰ। ਸਟੋਰੀ ਬਣਾਉਣੀ ਆਣੀ ਚਾਹੀਦੀ ਹੈ, ਨਾਲ ਸੋਚਣਾ, ਇੱਕ ਵਿਜ਼ਨ ਜਿਹੜਾ ਖੁੱਲਦਾ।
ਇਹ ਸੋਚਣਾ ਜ਼ਰੂਰੀ ਵੀ ਕਿੱਥੋਂ ਆਇਆ, ਕਿ ਇਹ ਜਿਹੜੀ ਪੇਂਟਿੰਗ ਪਿੱਛੇ ਲੱਗੀ ਹੈ ਕਿਸ ਏਰੀਏ ਦੀ ਹੋਊਗੀ, ਕਿਹੜੀ ਜਗ੍ਹਾ ਦੀ ਹੋਊਗੀ, ਇਹ ਇਹ ਕਿਹੜੀ ਆ ਬਿਲਡਿੰਗਸ ਦਾ ਕਿਹੜਾ ਆਰਕੀਟੈਕਚਰ ਆ, ਉਹ ਕਿੱਥੇ ਦਾ।
ਹਾਂ। ਹਾਂ ਹਾਂ, ਬਿਲਕੁਲ। ਬਿਲਡਿੰਗਸ ਇੱਥਾਂ ਦੀ, ਬੱਚੇ ਦਾ ਥੋੜਾ ਆਏਗਾ ਦਿਮਾਗ 'ਚ। ਹਾਂ।
ਰੱਬ ਦਾ ਰੇਡੀਓ ਟੂ ਨੂੰ ਨੈਸ਼ਨਲ ਅਵਾਰਡ ਮਿਲਿਆ।
ਹਾਂਜੀ।
ਉਹ ਕਿੰਨੀ ਖੁਸ਼ੀ ਵਾਲੀ ਗੱਲ ਹੈ।
ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਲੋਕੀ ਇਹ ਹੁੰਦੇ ਵੀ ਲਾਈਕ ਹਿਸਟਰੀ ਨਾਲ ਰਿਲੇਟਡ ਰਿਲੇਟਡ ਪੇਂਟਿੰਗਸ ਨੇ ਆਪਣੇ ਨਾ, ਕਈ ਪੇਂਟਿੰਗ ਨੂੰ ਪੂਜਣ ਲੱਗ ਜਾਂਦੇ, ਮੱਥਾ ਟੇਕਣ ਲੱਗ ਜਾਂਦੇ ਹੁੰਦੇ ਨੇ, ਜਿਵੇਂ ਗੁਰੂ ਸਾਹਿਬ ਦੀ ਪੇਂਟਿੰਗ। ਤੇ ਮੈਨੂੰ ਲੱਗਦਾ ਹੁੰਦਾ ਵੀ ਲਾਈਕ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਹ ਦੱਸਣਾ ਬੜਾ ਜ਼ਰੂਰੀ ਹੈ ਵੀ ਉਹ ਪੇਂਟਿੰਗਸ ਕਲਚਰਲੀ ਹੀ ਚੀਜ਼ਾਂ ਨੇ, ਤੁਹਾਡਾ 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 ਕਰੈਕਟਰ ਦੱਸਦੀਆਂ ਨੇ, ਉਹ ਉਹ ਤੁਹਾਡਾ ਪਿਛੋਕੜ ਦੱਸਦੀਆਂ ਨੇ।